ਵਾਹਿਗੁਰੂ ਜੀ ਕੀ ਫਤਿਹ। ਆਏ ਗੋਬਿੰਦ ਪਿਆਰੇ, ਧੁੰਦ ਮਿਟ ਗਈ ਸਾਰੇ, ਹਰ ਪਾਸੇ ਵੱਲ ਹੋਈਆਂ ਰੁਸ਼ਨਾਈਆਂ ਤੇ ਮਾਤਾ ਗੁਜਰੀ ਨੂੰ ਮਿਲਣ ਵਧਾਈਆਂ। ਚੰਨਾਂ ਚੋਂ ਚੰਨ ਗੁਜਰੀ ਦਾ ਚੰਨ, ਚੰਨਾਂ ਚੋਂ ਚੰਨ ਅਣਖੀਲਾ ਏ। ਹੱਥ ਬਾਜ ਸਜੇ ਸਿਰ ਤਾਜ, ਘੋੜਾ ਨੀਲਾ ਬੜਾ ਫੁਰਤੀਲਾ ਏ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਕਸ਼ਟ ਉਠਾਏ, ਸਾਡੇ ਸਾਰਿਆਂ ਤੋਂ ਆਪਣਾ ਪਰਿਵਾਰ ਵਾਰਤਾ। ਸਰਸਾ ਨਦੀ ਤੇ ਗੁਰੂ ਸਾਹਿਬ ਦਾ ਪਰਿਵਾਰ ਤਿੰਨਾਂ ਥਾਵਾਂ ਵਿੱਚ ਵੰਡਿਆ ਗਿਆ। ਉਹਨਾਂ ਵਿੱਚੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ ਮੈਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਆਪ ਜੀ ਨਾਲ ਪੇਸ਼ ਕਰ ਰਿਹਾ। ਅੰਤਰ ਧਿਆਨ ਹੋ ਕੇ ਉਸੇ ਸੀਨ ਨੂੰ ਚੇਤੇ ਕਰਕੇ ਤੇ ਸਰਵਣ ਕਰਨਾ ਜੀ। ਸਰਸਾ ਨਦੀ ਤੇ ਪਿਆ ਵਿਛੋੜਾ, ਕੁਦਰਤ ਨੇ ਕੀ ਮਾਰਿਆ ਲੋੜਾ। ਸਰਸਾ ਨਦੀ ਤੇ ਪਿਆ ਵਿਛੋੜਾ, ਕੁਦਰਤ ਨੇ ਕੀ ਮਾਰਿਆ ਲੋੜਾ। ਖੇਰੂੰ ਖੇਰੂੰ ਹੋ ਗਿਆ ਹੈ, ਸਾਰਾ ਹੀ ਪਰਿਵਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਮਾਂ ਗੁਜਰੀ ਦੀ ਉਂਗਲੀ ਫੜ ਕੇ ਤੁਰੇ ਜਾਂਦੇ ਨੇ ਲਾਲ ਜੀ। ਮਾਂ ਗੁਜਰੀ ਦੀ ਉਂਗਲੀ ਫੜ ਕੇ ਤੁਰੇ ਜਾਂਦੇ ਨੇ ਲਾਲ ਜੀ। ਠੰਡ ਕਹਿਰ ਦੀ ਬਿਜਲੀ ਲਿਸ਼ਕੇ ਕਰਦੀ ਮੰਦੜਾ ਹਾਲ ਜੀ। ਠੰਡੀ ਹਵਾ ਤਨ ਚੀਰਦੀ ਹੈ, ਇਹ ਵੀ ਲਿਖੀ ਤਕਦੀਰ ਦੀ ਹੈ। ਅਨਹੋਣੀ ਨੇ ਕਹਿਰ ਹਟਾਇਆ ਹੈ, ਅਨਹੋਣੀ ਨੇ ਕਹਿਰ ਹਟਾਇਆ, ਕੋਈ ਨਹੀਂ ਲੈਂਦਾ ਸਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਰਸਤਾ ਪਹਾੜੀ, ਰਾਤ ਹਨੇਰੀ, ਪੇਸ਼ ਕੋਈ ਨਾ ਚੱਲੇ। ਦੇਸ਼ ਕੌਮ ਦੀ ਖਾਤਰ ਤਨ ਤੇ ਅਨੇਕਾਂ ਤਸੀਹੇ ਝੱਲੇ।
ਨਿੱਕੇ ਨਿੱਕੇ ਬਾਲ ਨਿਆਣੇ ਤੁਰੇ ਜਾਂਦੇ ਨੇ ਭੁੱਖਣ ਭਾਣੇ। ਮਾਂ ਗੁਜਰੀ ਤੇਰੇ ਲਾਲਾਂ ਤਾਈਂ, ਮਾਂ ਗੁਜਰੀ ਤੇਰੇ ਲਾਲਾਂ ਤਾਈਂ, ਮਨ ਦੇ ਵਿੱਚ ਸਤਿਕਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਮਾਤਾ ਗੁਜਰੀ ਜੀ ਨੇ ਇੱਧਰ ਉੱਧਰ ਦੇਖਿਆ, ਇੱਕ ਝੌਂਪੜੀ ਨਜ਼ਰ ਆਈ ਹੈ, ਉਹਦੇ ਵਿੱਚ ਜਦੋਂ ਰਾਤ ਗੁਜ਼ਾਰੀ, ਉਸ ਵੇਲੇ ਦਾ ਸੀਨ। ਉਹ ਦਾਦੀ ਮਾਂ ਨੇ ਪੋਤਿਆਂ ਦੇ ਨਾਲ ਕੁੱਲੀ ਵਿੱਚ ਰਾਤ ਗੁਜ਼ਾਰੀ। ਕੁੰਮਾ ਮਾਸ਼ਕੀ ਬੀਬੀ ਲਛਮੀ ਨੇ ਸੇਵਾ ਕਰ ਲਈ ਸਾਰੀ। ਦਾਦੀ ਮਾਂ ਨੇ ਪੋਤਿਆਂ ਦੇ ਨਾਲ ਕੁੱਲੀ ਵਿੱਚ ਰਾਤ ਗੁਜ਼ਾਰੀ। ਕੁੰਮਾ ਮਾਸ਼ਕੀ ਬੀਬੀ ਲਛਮੀ ਨੇ ਸੇਵਾ ਕਰ ਲਈ ਸਾਰੀ। ਦੁੱਖਾਂ ਦੇ ਵਿੱਚ ਘਿਰੇ ਪਏ ਨੇ, ਕਹਿਰ ਵੇਖ ਕੇ ਡਰੇ ਪਏ ਨੇ। ਉਹ ਜਿੰਨੇ ਜੋਗੇ ਸੀ ਸੇਵਾ ਕੀਤੀ, ਜਿੰਨੇ ਜੋਗੇ ਸੀ ਸੇਵਾ ਕੀਤੀ, ਦਿਲੋਂ ਸੀ ਕਰਦੇ ਪਿਆਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਰਸਤੇ ਦੇ ਵਿੱਚ ਗੰਗੂ ਮਿਲ ਪਿਆ, ਗੁਰੂ ਸਾਹਿਬ ਦਾ ਰਸੋਈਆ। ਰਸਤੇ ਦੇ ਵਿੱਚ ਗੰਗੂ ਮਿਲ ਪਿਆ, ਗੁਰੂ ਸਾਹਿਬ ਦਾ ਰਸੋਈਆ। ਵੇਖ ਕੇ ਮੋਹਰਾਂ ਸੋਨੇ ਦੀਆਂ ਸੀ, ਨੀਤ ਮਾੜੀ ਹੋਈ ਆ। ਵੇਖ ਕੇ ਮੋਹਰਾਂ ਸੋਨੇ ਦੀਆਂ ਸੀ, ਨੀਅਤ ਮਾੜੀ ਹੋਈ ਆ। ਫਿਰ ਗੰਗੂ ਪਾਪੀ ਨਾਲ ਲੈ ਗਿਆ, ਗੰਗੂ ਪਾਪੀ ਨਾਲ ਲੈ ਗਿਆ। ਸਮਾਂ ਮਾੜਾ ਇਹਨੂੰ ਲਾਲਚ ਪੈ ਗਿਆ। ਤਿੰਨਾਂ ਨੂੰ ਸੀ ਨਾਲ ਲੈ ਗਿਆ, ਸਮਾਂ ਮਾੜਾ ਇਹਨੂੰ ਲਾਲਚ ਪੈ ਗਿਆ। ਮੂਰਖ ਬਣ ਗਿਆ ਸੀ ਹਤਿਆਰਾ, ਮੂਰਖ ਬਣ ਗਿਆ ਸੀ ਹਤਿਆਰਾ, ਪਾਉਂਦਾ ਜੱਗ ਫਟਕਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ।
ਮੋਰਿੰਡੇ ਦੇ ਵਿੱਚ ਪੇਸ਼ ਸੀ ਕੀਤਾ, ਫਿਰ ਸਰਹੰਦ ਲਿਆਂਦਾ। ਮੋਰਿੰਡੇ ਦੇ ਵਿੱਚ ਪੇਸ਼ ਸੀ ਕੀਤਾ, ਫਿਰ ਸਰਹੰਦ ਲਿਆਂਦਾ। ਕੈਦ ਕਰ ਲਿਆ ਠੰਡੇ ਬੁਰਜ ਵਿੱਚ, ਨਹੀਂਓਂ ਭੁੱਲਿਆ ਜਾਂਦਾ। ਕੈਦ ਕਰ ਲਿਆ ਠੰਡੇ ਬੁਰਜ ਵਿੱਚ, ਨਹੀਂਓਂ ਭੁੱਲਿਆ ਜਾਂਦਾ। ਮੋਤੀ ਰਾਮ ਨੇ ਦੁੱਧ ਪਿਆਇਆ, ਉਸ ਦਾ ਮੁੱਲ ਨਹੀਂ ਜਾਂਦਾ ਪਾਇਆ। ਮੋਤੀ ਰਾਮ ਨੇ ਦੁੱਧ ਪਿਆਇਆ, ਉਸ ਦਾ ਮੁੱਲ ਨਹੀਂ ਜਾਂਦਾ ਪਾਇਆ। ਕੋਹਲੂ ਦੇ ਵਿੱਚ ਪੀੜ ਦਿੱਤਾ ਸੀ, ਕੋਹਲੂ ਦੇ ਵਿੱਚ ਪੀੜ ਦਿੱਤਾ ਹੈ, ਉਸ ਦਾ ਸਾਰਾ ਪਰਿਵਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਨੀਹਾਂ ਦੇ ਵਿੱਚ ਚਿਣ ਦਿੱਤੇ ਨੇ, ਬਾਲ ਸੀ ਫੁੱਲਾਂ ਵਰਗੇ। ਛੱਡਦੇ ਰਹੇ ਜੈਕਾਰੇ ਗੱਜ ਕੇ, ਧਰਮ ਦੀ ਰਾਖੀ ਕਰ ਗਏ। ਕੰਧ ਸਰਹੰਦ ਦੀ ਵੇਖ ਕੇ ਰੋਵੇ, ਇਹੋ ਜਿਹਾ ਕਦੇ ਜ਼ੁਲਮ ਨਾ ਹੋਵੇ। ਉਹ ਝੁਕ ਗਿਆ ਅਸਮਾਨ ਸੀ, ਝੁਕ ਗਿਆ ਅਸਮਾਨ, ਹਰ ਕੋਈ ਕਰਦਾ ਨਮਸਕਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਅਖੀਰਲਾ ਬੰਦ ਹੈ ਜੀ। ਟੋਡਰ ਮੱਲ ਨੇ ਸਭ ਤੋਂ ਵੱਧ ਕੇ ਯੋਗਦਾਨ ਹੈ ਪਾਇਆ। ਟੋਡਰ ਮੱਲ ਨੇ ਸਭ ਤੋਂ ਵੱਧ ਕੇ ਯੋਗਦਾਨ ਹੈ ਪਾਇਆ। ਕਰ ਦਿੱਤਾ ਸੰਸਕਾਰ ਤਿੰਨਾਂ ਦਾ, ਆਪਣਾ ਫਰਜ਼ ਨਿਭਾਇਆ। ਜੋ ਕੁਝ ਉਸਨੇ ਖੱਟਿਆ ਕਮਾਇਆ, ਜ਼ਮੀਨ ਖਰੀਦਣ ਦੇ ਲਈ ਲਾਇਆ। ਜੋ ਕੁਝ ਉਹਨੇ ਖੱਟਿਆ ਕਮਾਇਆ, ਜ਼ਮੀਨ ਖਰੀਦਣ ਦੇ ਲਈ ਲਾਇਆ। ਸੋਨੇ ਦੇ ਸਿੱਕਿਆਂ ਦੀ ਗਿਣਤੀ, ਸੋਨੇ ਦੇ ਸਿੱਕਿਆਂ ਦੀ ਗਿਣਤੀ ਪੂਰੀ 78,000 ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਬੋਲੋ, ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ। ਧੰਨ ਹੈ, ਧੰਨ ਹੈ ਮਾਂ ਗੁਜਰੀ, ਧੰਨ ਦਸਵੇਂ ਦਤਾਰ ਹੈ।